ਹਰ ਗੁਰਦੁਆਰੇ ਮੰਦਰ ਨੂੰ ਰਾਤ ਨੂੰ ਜਿੰਦਰਾ ਲੱਗਦਾ ਏ। ਇੱਕ ਪੂਰੀ ਦੁਨੀਆ ਤੇ ਐਸਾ ਸਥਾਨ ਹੈ ਹਰਮੰਦਰ ਸਾਹਿਬ ਜਿਹਨੂੰ ਜਿੰਦਰਾ ਨਹੀਂ ਲੱਗਦਾ।
ਵਾਹਿਗੁਰੂ।
ਚੌਵੀ ਘੰਟੇ ਦਰਬਾਰ ਖੁੱਲਾ ਰਹਿੰਦਾ ਏ, ਕਿਉਂਕਿ ਸ਼ਬਦ ਕਿਤੇ ਪਹਿਲਾਂ ਹੀ ਬਚਨ ਹੋ ਗਏ ਸੀ ਜਦੋਂ ਸੱਤ ਸਾਲ ਦੇ ਭਾਈ ਜੇਠਾ ਜੀ ਸੀ ਨਾ, ਤੇ ਮਾਂ ਪਿਓ ਗੁਜ਼ਰ ਗਿਆ ਤੇ ਨਾਨੀ ਗੋਇੰਦਵਾਲ ਲਿਆਈ, ਤੇ ਗੁਰੂ ਅਮਰਦਾਸ ਜੀ ਕਹਿੰਦੇ, ਮਾਂ ਰੋਂਦੀ ਕਿਉਂ ਐ? ਕਹਿੰਦੀ, ਪਾਤਸ਼ਾਹ, ਇਹਦਾ ਕੋਈ ਨਹੀਂ, ਇਹਦੇ ਘਰ ਨੂੰ ਜਿੰਦਰਾ ਲੱਗ ਗਿਆ, ਇਹਦਾ ਕੋਈ ਮਾਂ ਭੈਣ ਭਰਾ ਕੁਛ ਨਹੀਂ ਇਹਦੇ ਕੋਲ। ਮਹਾਰਾਜ ਕਹਿੰਦੇ, ਤੂੰ ਫਿਕਰ ਕਰਦੀ ਐ ਮਾਂ, ਇਹਦਾ ਮਸਤਕ ਮੈਂ ਪੜ ਲਿਆ ਏ, ਯਾਦ ਰੱਖੀ ਇਹਦਾ ਇਦਾਂ ਦਾ ਘਰ ਬਣਨਾ ਏ ਜਿਹਦੇ ਘਰ ਵਰਗਾ ਕੋਈ ਘਰ ਨਾ ਹੋਊ, ਸੋਨੇ ਦਾ ਘਰ ਏ ਬਾਪੂ ਦਾ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਰਹੀ ਗੱਲ ਜਿੰਦਰਾ ਲੱਗਣ ਦੀ, ਮਾਤਾ ਗੱਲ ਯਾਦ ਰੱਖੀ, ਤੂੰ ਰਵੇਂ ਨਾ ਰਵੇਂ, ਰਹਿੰਦੀ ਦੁਨੀਆ ਵੇਖੂਗੀ, ਹਰ ਘਰ ਨੂੰ ਜਿੰਦਰਾ ਇੱਕ ਦਿਨ ਲੱਗਣਾ ਹੈ, ਪਰ ਗੁਰੂ ਰਾਮਦਾਸ ਦੇ ਘਰ ਨੂੰ ਜਿੰਦਰਾ ਕਦੇ ਨਹੀਂ ਲੱਗਣਾ। ਤੇ ਜਿਹੜੇ ਲਾਉਣ ਆਏ ਸੀ ਨਾ, ਉਹ ਵੀ ਤੁਸੀਂ ਇਤਿਹਾਸ ਸਾਰੇ ਜਾਣਦੇ ਆ, ਉਹਨਾਂ ਦੇ ਆਪਣੇ ਜਿੰਦਰੇ ਲੱਗੇ ਪਰ ਮਹਾਰਾਜ ਦਾ ਜਿੰਦਰਾ ਨਹੀਂ ਲੱਗ ਸਕਿਆ।